ਤਾਂ ਹਾਂਜੀ ਦੋਸਤੋ, ਕੀ ਹਾਲ ਚਾਲ? ਤਾਂ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ ਤੇ ਆਪਣੀ ਇੱਕ ਹੋਰ ਨਵੀਂ ਵੀਡੀਓ ਤੇ। ਤੇ ਆਪਣਾ ਹੋ ਗਿਆ ਸ਼ਾਮ ਦਾ ਟਾਈਮ ਤੇ ਆਪਾਂ ਹੁਣ ਕੀਤੀ ਸੀ ਵੀਡੀਓ ਸਟਾਰਟ। ਤੇ ਵੇਖ ਲਓ ਪਿੱਛੇ ਆਪਣੀ ਕੰਬਾਈਨ, ਗੇਅਰ ਖੁੱਲਿਆ ਪਿਆ, ਟਾਇਰ ਵੀ ਖੁੱਲਿਆ ਪਿਆ, ਆ ਪਿਆ ਸਾਰਾ ਸਿਸਟਮ ਇੱਧਰ ਵੀ ਪਿਆ, ਨਾਲ ਆਪਣੇ ਡਾਕਟਰ ਹੈ। ਤੇ ਹੁਣ ਕਰਦੇ ਆ ਵਲੌਗ ਦੀ ਸਟਾਰਟਿੰਗ। ਵੇਖ ਲਓ ਹੱਥ ਹੁੱਥ ਕਿਵੇਂ ਡਾਕਟਰ ਆ ਫਿਰ?
ਵਧੀਆ ਬਾਈ, ਵਧੀਆ।
ਇੱਧਰ ਵੇਖੋ ਬਾਈ ਹੱਥ ਹੁੱਥ, ਕੰਮ ਲੱਗੇ ਪਿਆ ਸਵੇਰ ਦੇ। ਹੁਣ ਲੈ ਕੇ ਆਇਆ ਆਈਫੋਨ, ਕਾਲਜ ਗਿਆ ਸੀ। ਮੈਂ ਕਿਹਾ ਚਲੋ ਕਰਦੇ ਆ ਸਟਾਰਟਿੰਗ ਫਾਰ ਡਾਕਟਰ ਹੁਣ ਕਾਰ ਸਟਾਰਟ ਪਹਿਲਾਂ ਇੱਧਰ। ਤਾਂ ਹਾਂਜੀ ਮਿੱਤਰੋ, ਆਪਾਂ ਪਹਿਲਾਂ ਕੰਮ ਕੀਤਾ ਸੀ ਇਹਦਾ, ਆਪਾਂ ਕੀ ਨਾਮ ਹੁੰਦਾ, ਸਟੈਪ ਝੰਡੀ ਸੀ, ਨਵੇਂ ਪਾਏ ਬਲੇਡ। ਹੁਣ ਚੱਲੇ ਆਪਾਂ ਉਹ ਡਾਕੂਆਂ ਕੋਲ।
ਕਟਰ ਦਾ ਕੰਮ ਕਰਨਾ ਹੈ ਅੱਜ।
ਤੇ ਆਪਣਾ ਉਹ ਮਿਸਤਰੀ ਬੜਾ ਘੈਂਟ ਹੈ, ਫੋਰਮੈਨ ਹੈ ਬਾਈ, ਮਿਸਤਰੀ ਕਹਿ ਦੀ, ਫੋਰਮੈਨ ਨਹੀਂ ਕਹਿੰਦੇ ਇਹਨੂੰ। ਤੇ ਨਾਮ ਹੈ ਰਮੇਸ਼, ਹਰਮੇਸ਼। ਕੰਟੈਕਟ ਨੰਬਰ ਦੇ ਦਾਂਗੇ ਬਾਈ, ਕਿਸੇ ਰੱਖਣਾ ਹੋਵੇ। ਤੇ ਆਪਾਂ ਬਾਈ ਰੱਖਿਆ ਸੱਠ ਸੱਠ ਵਿੱਚ ਤੇ ਲੱਖ ਰੁਪਏ ਲਵੇਗਾ ਮਹੀਨੇ ਦਾ, ਆ ਜਾਏਗਾ ਤੁਹਾਡੇ ਮਣੇ। ਠੀਕ ਹੈ ਰਮੇਸ਼? ਵੇਖ ਲਓ ਬਾਈ, ਫੋਰਮੈਨ ਪੂਰਾ ਘੈਂਟ ਹੈ, ਨਿੱਕੀ ਜਿਹੀ ਉਮਰ ਦਾ ਹਜੇ ਤੇ ਪੂਰਾ ਸਿਰਾ ਗੱਲ ਉਹ ਬਣਾਉਂਦਾ।
ਠੀਕ ਹੈ, ਲੱਖ ਰੁਪਿਆ।
ਤੇ ਆ ਨਾਲ ਖੜਿਆ ਗੱਬਰ, ਗੱਬਰ ਵਿਖਾ, ਸੁੱਖਾ ਵੀ ਵਿਖਾ, ਸੁੱਖਾ ਗਿਆ ਆਪਣਾ ਨਹਾ ਨੂੰ ਕੇ।
ਸੁੱਖਾ ਵੇਂਦੇ ਪਿਆ ਪਹਿਲਾਂ ਹੀ ਸੁੱਖਾ। ਸੁੱਖਾ ਤਾਂ ਪਟਾਣਾ ਸਜਿਆ ਫਿਰਦਾ।
ਨਿੱਕੜ ਵਿਖਾ, ਨਿੱਕੜ ਨਿੱਕੜ ਹੀ ਕਰਦਾ ਪਿਆ।
ਨਿਕੜ ਆਇਆ ਗੁੱਡੇ ਡਾਂਦਾ ਫਿਰ ਨਿਕੜਦਾ ਅੱਜ।
ਨਹੀਂ ਗੱਲਬਾਤ ਦੱਸ, ਚੱਲ ਚੱਲ
ਚੱਲ ਉਹ ਵਿੱਚ ਮੈਂ ਖਾਈਆਂ ਖੜ ਜੋ ਕੀ ਬਣਦਾ ਪਰ ਵੀ ਇਧਰ ਤੋੜਤੀ ਨੇ ਤਾਂ
ਉਧਰ ਪਤੰਗ ਬਹੁਤ ਚੜੇ ਪਏ ਨੇ ਉੱਡੇ।
ਕਟਾ ਦੇ ਸੌਖਾ ਨਾ ਕੱਟੀ ਕੀ ਪਈ ਜਾਂਦੇ।
ਉਹ ਹੱਸ ਪਿਆ ਹੀ, ਹੱਸਿਆ ਹੀ, ਹੱਸਿਆ ਹੀ। ਵੇਖ ਬਹੁਤ ਕੱਟੀ ਆ ਪਤੰਗਾ ਵੇਖ।
ਆਹ ਵੇਖੋ ਬਾਈ ਉਧਰ ਦੀਆਂ ਤੋੜ ਦੇ।
ਲਾ ਸੁੱਕਣ ਪੈਂਪ ਲੈ ਤੀ ਚੱਲ ਆ ਡਾਕਟਰ ਚੱਲੀ ਹੁਣ ਦੂਰ ਚੱਲ।
ਇੱਧਰ ਜ਼ੋਰ ਲੱਗਾ ਵੀ ਇੱਧਰ ਤਾਂ ਖਾ ਲਓ।
ਉਹ ਲੱਗਿਆ ਪਿਆ।
ਫੋਰਮੈਨ ਭਜਾਈ ਫਿਰਦੇ ਨੇ ਕਦੀ।
ਹੁਣ ਆਪਣੀ ਪੈਂਪ ਪੈਂਪ ਪਾੜ ਕੇ ਆਪਣੀ ਗਰੀਸ ਵਾਲੀ ਤੇ ਉਹ ਲੈਣ ਚੱਲੇ ਆਪਾਂ ਨਵੀਂ ਹੁਣ।
ਆਹ ਵੇਖ।
ਅਜੇ ਤੁਹਾਨੂੰ ਟਰਬੋ ਵਿਖਾਣੇ ਹੁਣ, ਚੱਲ ਤੇ ਉੱਤੇ ਆ ਛੱਤ ਤੇ।
ਟਰਬੋ ਕੀ ਹੁੰਦਾ ਦੱਸ ਫਿਰ।
ਟਰਬੋ ਐਡੀ ਕੁ ਪੱਠੀ ਹੁੰਦੀ ਹੈ ਉਹ ਐ।
ਕਿਹੜੀ ਪੱਠੀ?
ਟਰਬੋ ਪੱਠੀ ਹੁੰਦੀ ਹੈ, ਉਹਦੇ ਚ ਅਹ, ਟਰੈਕਟਰ ਜਾਂ ਮਸ਼ੀਨ ਸਾਹ ਸੌਖਾ ਆਉਣ ਲਈ ਵਰਤੀ ਜਾਂਦੀ ਹੈ।
ਤੈਨੂੰ ਨੀ ਸਾਹ ਆਉਂਦਾ।
ਸਾਹ ਹੱਡ ਵੀ ਟਰਬੋ ਲਵਾਉਣ ਵਾਲੀ ਏ। ਆਹ ਵੇ ਇੱਕ ਚੀਜ਼ ਪਿਆ, ਉਹ ਵੀ ਵਿਖਾ ਦੇ। ਹਾਂ,
ਕਿਉਂਕਿ ਇੱਕ ਚੀਜ਼ ਕੀ ਹੁੰਦਾ ਦੱਸੋ,
ਉਹ ਵੇ ਹਾਂ, ਇੱਕ ਚੀਜ਼ ਹੁੰਦਾ ਕੀ ਹੁੰਦਾ ਏ?
ਪਤਾ ਕੋਈ ਨਹੀਂ ਆਇਆ, ਪਤਾ ਨਹੀਂ ਕੀ ਹੁੰਦਾ। ਦੱਸ।
ਉਹ ਮਸ਼ੀਨ ਦਾ ਅਗਲਾ ਗੰਦਲਾ।
ਗੰਦਲਾ।
ਕਿੱਦਾਂ ਹੁੰਦਾ ਫਿਰ?
ਓਏ ਉਸ ਨੂੰ ਗੰਦਲਾ ਕਿਹਾ ਜਾ।
ਹਾਂ, ਆਹ ਵੇਖ ਅਜੇ
ਆਪ ਉਦਣ ਆ ਖੋਲੀ ਰੱਖਾਂ ਸੀ, ਆ ਫਿੱਟ ਕਰਤਾ ਹੁਣ ਇੱਧਰ ਦਾ ਖੁੱਲਿਆ ਪਿਆ।
ਇਹ ਇਹ ਵੀ ਫਿੱਟ ਕਰ ਦੇਣਾ ਸਵੇਰੇ, ਕੋਈ ਪਤਾ ਨਹੀਂ ਰਾਤ ਨੂੰ ਹੀ ਕਰਦੀ ਹੈ।
ਇਹ ਮਸ਼ੀਨ ਸਿਰਾ ਹੈ ਆਪਣੀ।
ਸਿਰਾ ਸਿਰਾ।
ਕੈਮਰੇ ਤੇ ਰੱਖੀ ਕਰ ਤਾਂ ਚੱਲੀ ਹੁਣ ਮੈਂ ਵਿਖਾਵਾਂ ਉਹਨਾਂ ਨੂੰ ਤਾਂ।
ਹੱਟ ਚਲੇ ਵੀ ਚੱਲਣ ਦੇ। ਪੂਰੀ ਪੂਰੀ।
ਟਰਬੋ ਵਿਖਾਈ ਆਪਾਂ ਹੁਣ, ਟਰਬੋ ਕਿੱਥੇ ਹੁੰਦੀ ਏ? ਆਹ ਮਸ਼ੀਨ ਦਾ ਇੰਜਣ, ਆਹ ਮਸ਼ੀਨ ਦਾ ਇੰਜਣ ਹੈ ਤੇ ਆ ਜਿੱਥੇ ਦਾਣੇ ਦੁਣੇ ਝੋਨਾ ਝੁਨਾ ਦਾ। ਟਰਬੋ ਕਿੱਥੇ ਜਾਂਦੀ ਹੈ ਇਹਦੀ? ਤੇ ਕਿਹੜੇ ਪਾਸੇ ਹੁੰਦੀ ਏ?
ਉਤਲੀ ਸਾਈਡ ਕੁੱਤੇ ਦਾ ਕਾਲਿਆ ਦੂਜਾ ਲੱਗਾ ਸੋਨੇ ਰੰਗ ਦਾ।
ਆ ਬਈ ਟਰਬੋ ਆ ਚੀਜ਼ ਆ ਟਰਬੋ ਹੈ ਬਈ, ਆ ਵੇਖੋ। ਆਣਾ ਆਣਾ।
ਲੱਭ ਤਾਂ ਲਈ ਸ਼ਾਇਦ ਇਹ ਨਾਲ ਲੈ
ਕਿਹਦਾ ਉਹ ਕਿਹਦਾ ਸ਼ਾਇਦ ਵਾਪਸ ਉਹੀ ਲੈ ਕੇ ਚੱਲੇ ਆ, ਪਤਾ ਕੋਈ ਨਹੀਂ।
ਚੱਲਦੇ ਗੰਦਲੇ ਕੋਲ ਹੈ।
ਇਹ ਹੁਣ ਫੋਰਮੈਨ ਹੀ ਦੱਸਣਗੇ।
ਹੁਣ ਆਪਾਂ ਚੱਲਦੇ ਗੰਦਲੇ ਕੋਲ।
ਗਦਲੇ ਕੋਲ ਗਦਲਾ ਪਿਆ,
ਗੰਦਲੇ ਕੋਲ ਉਹ ਤੇ ਗੰਦਲਾ ਪਿਆ ਉਹਦੇ ਕੋਲ ਚੱਲਦੇ।
ਗਦਲਾ
ਉਹਨੇ ਹਣਾ ਵੀ ਡਰਾਈਵਰ ਨੇ ਹਣਾ ਸਾਲ ਲਾ ਦਿੰਦੇ ਨੇ ਮੁੜਨ ਤੇ।
ਯਾਰ
ਡਰਾਈਵਰ ਦੀ ਵੀਡੀਓ ਵਿਖਾਓ, ਸਾਲ ਲਾ ਦਿੰਦੇ ਨੇ ਮੁੜਨ ਤੇ।
ਦੁਬਾਰਾ ਉਹੀ ਫੇਰ ਲੈ
ਉਹ ਵੀ ਆਪਾਂ ਡਰਾਈਵਰ ਆਂਦਾ ਤੇ ਸਾਲ ਲਾਦਾ ਉਥੋਂ ਇੱਕ ਚੀਜ਼ ਲੈਣ ਕੱਲਾ ਸੀ ਤੁਸੀਂ
ਐਂ ਦੱਸੀ।
ਆ ਵੇਖ ਲੱਗੇਗੀ ਦੇ ਰੱਖ
ਆ ਚਲੇ ਗਿਆ।
ਚੱਲੇਗੀ ਮਿੱਤਰੋ, ਸਹੀ ਲੈ ਆਏ ਆ ਤੁੱਕੇ ਤੱਕੇ ਨਾਲ ਹੀ।
ਇਹ
ਡਰਾਈਵਰ ਤੀਹ ਚਾਲੀ ਚ ਲੱਗਦਾ ਹੁੰਦਾ, ਫੋਰਮੈਨ ਸੱਠ ਚ ਲੱਗਦਾ ਹੁੰਦਾ।
ਹਾਂ ਸੱਚ, ਫੋਰਮੈਨ ਆਈ
ਬਾਈ ਨੰਬਰ ਦੇ ਦਾਂਗੇ ਬਾਕੀ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਹੈ ਬਾਈ ਦਾ।
ਇੱਥੇ ਹੀ ਪਾਉਣੇ।
ਬਾਕੀ ਅਸੀਂ ਡਰਾਈਵਰ ਤਾਂ ਤੁਹਾਨੂੰ ਦੇਣਾ ਨਹੀਂ।
ਟਰਬੋ ਵੀ ਵਿਖਾਇਆ, ਟਰਬੋ ਉਰਲੀ ਸਾਈਡ ਹੁੰਦੀ ਨਾ ਜਿੱਥੇ ਉਹ ਕੀ ਸੱਦਦੇ ਨੇ ਜਦੋਂ ਪਾਣੀ ਜਾਂ ਪਾਉਂਦੇ ਨੇ ਉੱਥੇ ਇੱਧਰਲੀ ਸਾਈਡ ਮਸ਼ੀਨ ਦੀ ਲੱਗਦੀ
ਕਿੰਨੇ ਮੈਂ ਤਾਂ ਇੱਥੇ ਵੀ
ਨਹੀਂ। ਟਰੈਕਟਰ ਦੀ ਤਾਂ ਟਰੈਕਟਰ ਦੀ ਵੀ ਆਪਾਂ ਬਈ ਥੋੜੇ ਟਾਈਮ ਨੂੰ ਲਵਾਵਾਂਗੇ ਜਦੋਂ ਪੈਸੇ ਪੂਸੇ ਆਉਣ ਲੱਗ ਪਏ।
ਫੋਰਮੈਨ ਸਮਝਾਵੇ ਦਾ ਨਿਕੜਾ ਕੀ ਹੁੰਦਾ
ਬਾਕੀ ਇੱਥੇ
ਗੰਦਲਾ, ਇਸਕੋ ਕਹਤੇ ਹੈ ਗੰਦਲਾ।
ਗਦਲਾ
ਗਟਰ
ਉਹ ਖੜ ਜਾ, ਹੱਥ ਪਾਇਆ ਕਿਉਂ ਹੁੰਦਾ, ਹੱਥ ਵੜਨਾ।
ਵੱਡੋ ਦੇ ਅੰਦਰੋਂ ਹੱਥ ਤੁਸੀਂ।
ਨੰਬਰ ਬਣਾ ਖਾਂ
ਚੀਤੂ ਮੁੰਡੇ ਨੂੰ
ਗੱਬਰ ਆ ਗਿਆ ਨਵਾਂ ਕੈਮਰਾਮੈਨ ਆ ਚੁੱਕੇ ਨੇ।
ਗੱਬਰ ਬੋਲ ਯਾਰ, ਗੱਬਰ ਨੂੰ ਕਹੇ ਅਸੀਂ ਆਉਣਾ।
ਪਰ ਕੈਮਰਾਮੈਨ
ਇਧਰ ਨਿੱਕੜ ਫੋਰਮੈਨ ਆਇਆ ਫਿਰਦਾ ਤੇ
ਠੀਕ ਹੈ।
ਇੱਧਰ ਗਰੀਸ ਹੁੰਦੇ ਪਣੇ,
ਗਰੀਸ ਸਿੱਧੀ
ਇੱਧਰ ਜ਼ੋਰ ਲੱਗਾ ਖੜਾ ਗਰੀਸ ਤੇ।
ਹੈ ਪੱਟਿਆ ਕਿਉਂ ਨਾ?
ਪਤਲਾ ਨਹੀਂ
ਉਹ ਆ ਗਿਆ ਬਾਹਰ ਲਮਕ ਪਿਆ ਤੇ
ਉਹ ਸਾਰੇ ਹੀ ਇੱਧਰ ਵੇਖੋ ਬਾਹਰ ਇਹਨਾਂ ਨੇ ਗਰੀਸ ਕੱਢਤਾ।
ਬਸ ਵੇਖ ਲਓ ਬਾਈ। ਤੇ ਚਲੋ ਠੀਕ ਹੈ, ਥੋੜਾ ਮਿਲਦੇ ਆ ਅੱਗੇ, ਦਿੰਦੇ ਰਹਾਂਗੇ ਅਪਡੇਟ। ਸ਼ਾਇਦ ਟੈਨਾਂ ਤੇ ਫਿੰਗਰਾਂ ਪਾਈਏ, ਤੁਹਾਨੂੰ ਵੀ ਦਿਖਾਵਾਂਗੇ। ਉਧਰ ਕੰਮ ਬਣ ਗਿਆ ਬਾਈ।
ਇਹ ਬਈ ਸਵੇਰੇ ਪਵਣ ਦੀਆਂ, ਅੱਜ ਨਹੀਂ ਵਿਹਲੇ ਹੋ ਸਕਦੇ ਅਸੀਂ, ਸਵੇਰੇ ਹੀ ਇਹ ਪੈਣੀਆਂ ਨੇ ਹੁਣ।
ਹਾਂ ਵੇਖਦੇ ਆ ਕਿਵੇਂ ਰਾਜੂ ਦੇ ਮੁੰਡਿਆ ਆ ਬਈ। ਉਹ ਲੈ ਉਹ ਭੱਜ ਗਿਆ ਬਈ।
ਉਹ ਰਾਜੂ ਆ ਇਹਦਾ ਡੈਡੀ ਡਰਾਈਵਰ ਏ, ਡਰਾਈਵਰ ਦਾ ਪੁੱਤਰ ਏ।
ਇਹਦਾ ਬਾਈ ਡੈਡਾ ਇੱਕ ਵਾਰੀ ਗਿਆ ਸੀ, ਜਿੰਦੀ ਵੀਡੀਓ ਹੈਗੀ ਨਾ, ਸਲੈਗ ਲਾ clutch ਜਿਹੜਾ ਰਾਜੂ ਦਾ ਬੁਰਾ ਹਾਲ। ਇਹ ਉਹਦਾ ਮੁੰਡਾ ਬਾਈ, ਰਾਜੂ ਦਾ ਮੁੰਡਾ ਹੈ। ਤੇ ਚਲੋ
ਆ ਹੁਣ ਆਪਾਂ ਵੀ ਗੰਨ ਚਲਾ ਦੇਵੇ ਨੇ ਕਿਵੇਂ ਜਲਦੀ ਤੇਰੇ ਕੀ ਸੁੱਖੇ
ਗੰਨ ਚਲਾ
ਇੰਨੀ ਕਿਤੇ ਚੜਿਆ ਜਾ।
ਅਜੇ ਰੋਕ ਜੀ ਦੱਸਾਂਗਾ ਤੈਨੂੰ ਇਹ ਨਾ ਐਵੇਂ ਠੋਕ ਲੈ।
ਹੁਣ ਇੱਧਰ ਡਾਕਟਰ।
ਗਰੀਸ ਗਾਨੀ ਬੜੀ ਪੱਕੀ ਹੈ।
ਮੁੰਡਾ ਦੇਖੋ ਚਲਾਉਂਦਾ ਬਾਈ, ਗਰੀਸ ਗਨ ਹੈ, ਡਾਕਟਰ ਦਾ ਮੁੰਡਾ ਕਹਿੰਦੇ ਇਹਨੂੰ।
ਬਸ ਕਰ, ਬਸ ਕਰ, ਬਸ ਕਰ,
ਆਤ ਹੋਈ ਵੀ ਆ ਬਾਈ। ਨਾ ਕਦੇ ਕਰਨ ਦੇਣੀ
ਹੋ ਵੇ ਸੁਖੇ ਹੂੰ।
ਕਿਵੇਂ ਹੀ ਆਣਾ।
ਬਸ ਬਸ।
ਨਾ ਇਸ ਨਿਕਲ ਕਦੇ ਕੀਤੀ ਏ ਤੇ ਨਾ ਤੇਰੇ ਵਰਗੇ ਨੂੰ ਇਸ ਕਦੇ ਕਰਨ ਦੇਣੀ ਏ।
ਬਸ।
ਆ।
ਇੱਧਰ।
ਇੱਧਰ ਵੱਡੇ ਫੋਰਮੈਨ ਹੁਣ ਆਏ ਨੇ ਜੀ।
ਇੱਧਰ ਲਵੇ, ਇੱਧਰ ਪਹਿਲਾਂ ਵਿਖਾ।
ਜਦ ਤੂੰ ਪੈਪ ਨਾਲ ਚਲਿਆ ਚੱਕ।
ਜਾ ਪੈਪਰਾਂ ਚ ਲਿਆ।
ਪੈਪ ਰੈਂਚ ਲਿਆਣਾ ਮੈਂ ਤੇ ਅਸੀਂ ਇੰਨੇ ਟਾਈਮ ਬਾਅਦ ਵਾਹਵਾ ਕੰਮ ਕੁਮ ਕਰਕੇ ਤੇ ਆ ਸਵੇਰ ਦੇ ਗਏ ਨੇ ਚਾਚੇ ਦੇ, ਹੁਣ ਪੰਜ ਚਾਰ ਵਜੇ ਆਏ ਨੇ।
ਪੰਜ ਚਾਰ ਥੱਲੇ ਨੂੰ ਥੱਲੇ ਨੂੰ ਟਾਈਮ ਆਇਆ।
ਉਹ ਗਲਤ ਹੋ ਗਿਆ, ਚਾਰ ਪੰਜ ਵਜੇ
ਤੂੰ ਪੈਪਰਾਂ
ਇੱਥੇ ਆਣਾ
ਆਏ ਨੇ।
ਚ ਲਿਆ।
ਆ ਪਿਆ ਪੈਪ ਰੈਂਚ ਆ ਹੈਗਾ।
ਆ ਥੱਲੇ ਪਿਆ ਹੀ
ਪੈਪ ਰੈਂਚ ਇੱਥੇ ਹੀ ਪਿਆ।
ਹਾਂ। ਇਹ
ਅੱਜ ਠੰਡ ਵਾਹਵਾ ਸੀ, ਟਾਈਮ ਨਾਲ ਨਹੀਂ ਤੇ ਬੰਦ ਕਰਦੇ ਜਾਂਦੇ। ਨਹੀਂ ਅਜੇ ਬਾਹਣ ਆਏ ਤੁਹਾਨੂੰ ਨਾਲ ਹੀ।
ਆ ਇਹ ਜਾਂਦਾ ਜੀ ਰਾਤ ਨੂੰ ਆਵਣ ਦੇ ਕਹਿੰਦਾ।
ਹਾਂ,
ਇਹ ਆਪਾਂ ਫਿਰ ਹੁਣ ਗੇਅਰ ਫਿਟਿੰਗ ਆਪੇ ਕਰਨੀ ਹੈ, ਗੇਅਰ ਦਾ ਫਿੱਟ ਤਾਂ। ਕਿੱਥੇ ਪੁੱਤਰ,
ਚਲੋ ਠੀਕ ਹੈ ਬਾਈ, ਆਪਾਂ ਵਲੌਗ ਦੀ ਐਂਡਿੰਗ ਕਰਨ ਲੱਗੇ ਹਾਂ।
ਕਿੱਥੇ ਹੈ?
ਸਵੇਰੇ ਮਿਲਦੇ ਹਾਂ। Thanks for watching, bye.
ਬਾਥਰੂਮ ਜਾਣਾ।